ਅੰਮ੍ਰਿਤਸਰ ਦੇ ਆਜ਼ਾਦ ਨਗਰ ਇਲਾਕੇ ਦੇ ਵਿੱਚ ਕੁੱਤਿਆਂ ਨੂੰ ਖਾਣਾ ਖਵਾਉਣ ਨੂੰ ਲੈ ਕੇ ਗੁੱਸੇ ਦੇ ਵਿੱਚ ਆਏ ਮੁਹੱਲਾ ਵਾਸੀਆਂ ਨੇ ਨੌਜਵਾਨ ਦੇ ਘਰ ਤੇ ਹਮਲਾ ਕਰ ਦਿੱਤਾ ਹੈ ਅਤੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ। ਇਸੇ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਨੌਜਵਾਨ ਸੋਨੂ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਸ ਦੇ ਘਰ ਦੇ ਵਿੱਚ ਪਾਲਤੂ ਕੁੱਤੇ ਹਨ ਅਤੇ ਕੁਝ ਕੁੱਤੇ ਗਲੀ ਦੇ ਵਿੱਚ ਹਨ, ਜਿਨ੍ਹਾਂ ਨੂੰ ਉਹ ਰੋਜ਼ਾਨਾ ਖਾਣਾ ਖਵਾਉਂਦਾ ਹੈ, ਜਿਸ ਦੇ ਕਾਰਨ ਉਸ ਦੇ ਗੁਆਂਢੀ ਬਹੁਤ ਗੁੱਸੇ ਦੇ ਵਿੱਚ ਹਨ ਅਤੇ ਪਿਛਲੇ ਦਿਨ ਹੀ ਉਸ ਦੇ ਗੁਆਂਢੀ ਨੇ ਉਸ ਦੇ ਨਾਲ ਦੁਰਵਿਵਹਾਰ ਵੀ ਕੀਤਾ। ਪੀੜਤ ਪਰਿਵਾਰ ਨੇ ਪੁਲਿਸ ਦੇ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਤੇ ਨਾਲ ਉਹਨਾਂ ਨੇ ਮਤਲਬ ਫਿਰ ਵਿੱਚ ਦੋ ਤਿੰਨ ਬੰਦੇ ਹੋਰ ਪੈ ਗਏ ਮੁਹੱਲੇ ਵਾਲੇ, ਉਹਨਾਂ ਨੇ ਛੁਡਾ ਤਾ ਕਿ ਰਹਿਣ ਦਿਓ, ਪੀਤੀ ਹੋਈ ਇਹਨੇ, ਪੀਤੀ ਹੋਈ ਹੈ। ਪਰ ਅਸੀਂ ਫਿਰ ਰਾਤ ਨੂੰ ਛੱਡਤਾ ਤੇ ਸਵੇਰੇ ਫਿਰ ਉਹਨਾਂ ਨੇ ਕੁੱਤੇ ਨੂੰ ਮੇਰੇ ਸਾਹਮਣੇ ਡੰਡਾ ਡੁੰਡਾ ਮਾਰਿਆ। ਮੈਂ ਕਿਹਾ ਨਾ ਮਾਰ, ਕਹਿੰਦਾ ਮਾਰਨਾ ਵਾ, ਮਾਰਦਾ ਕਹਿ ਕੇ ਤੇ ਮੁੜ ਕੇ ਬਾਅਦ 'ਚ ਪਹਿਲੇ ਦੋ ਤਿੰਨ ਜਾਣੇ ਮੇਰੇ ਗਲ ਪਏ ਆ ਕੇ। ਉਦੋਂ ਮੈਂ ਹਾਲੇ ਮੈਂ ਕਿਸੇ ਨੂੰ ਫੋਨ, ਮੈਂ ਪੁਲਿਸ ਵਾਲਿਆਂ ਨੂੰ ਕਾਲ ਕਰਤੀ ਉਸੇ ਵੇਲੇ ਕਿ ਮੇਰੇ ਗਲ ਪੈਣ ਡੇ ਆ। ਤੇ ਮੁੜ ਕੇ ਬਾਅਦ 'ਚ ਆਪਣੇ ਏਐਸਆਈ ਆਏ ਆ, ਉਹ ਕਹਿੰਦੇ ਜੀ ਤੁਸੀਂ ਆਓ ਉੱਥੇ ਆਓ ਤੇ ਆ ਕੇ ਗੱਲ ਕਰੋ ਉੱਥੇ ਥਾਣੇ। ਤੇ ਮੈਂ ਅਸੀਂ ਜਾਣ ਦੀ ਤਿਆਰੀ ਕਰਨ ਹੀ ਡੇ ਆ ਤੇ ਵੀਹ ਪੱਚੀ ਜਣੇ ਆ ਗਏ ਇਕੱਠੇ ਹੋ ਕੇ। ਪਹਿਲੇ ਤਾਂ ਸਾਨੂੰ ਬਹਿਸ ਬੂਸ ਕਰਕੇ ਗਾਲਾਂ ਗੂਲਾਂ ਕੱਢੀਆਂ ਇਹਨਾਂ ਨੇ, ਫਿਰ ਮੁੜ ਕੇ ਆਉਂਦੇ ਸਾਰ ਹੀ ਇਹਨਾਂ ਨੇ ਪੈ ਗਏ ਵਿੱਚੋਂ ਸਾਨੂੰ ਆ ਕੇ, ਮਤਲਬ ਕਿ ਬੂਹੇ ਦੇ ਉੱਤੇ ਫਿਰ ਕਿਰਪਾਨਾਂ ਮਾਰੀਆਂ, ਸਾਡੇ ਕੋਠੇ 'ਤੇ ਵੀ ਚੜ੍ਹ ਗਏ ਆ ਕੇ ਸਾਰੇ ਸਾਰੇ। ਉਹ ਸੀ ਸੀ ਟੀ ਵੀ ਮੈਂ ਹੈਗੀਆਂ ਮੇਰੇ ਕੋਲ, ਸਾਰਾ ਕੁਝ ਮੇਰੇ ਕੋਲ ਸੀ ਸੀ ਟੀ ਵੀ। ਇਹਨਾਂ ਨੇ ਮੇਰੇ ਕੈਮਰੇ ਤੋੜਤੇ, ਮੇਰਾ ਮੋਟਰਸਾਈਕਲ ਤੋੜਤਾ, ਬੂਹੇ ਬੂਹੇ ਸਾਰਾ ਕੁਛ ਇਹਨਾਂ ਨੇ ਤੋੜਤਾ। ਤੇ ਉ- ਉਲਟਾ ਪੁਲਿਸ ਵਾਲਿਆਂ ਨੇ ਇਹ ਮਾਰੀਆਂ ਤੇ ਮੇਰੀ ਵਾਈਫ ਨੂੰ ਕਹਿੰਦਾ ਕਿ ਇਹ 'ਤੇ ਪਰਚਾ ਕਰ ਦੇਣਾ ਹੀ ਤੇ ਤੇਰੇ ਤੂੰ ਜਿਹੜਾ ਸੀ ਸੀ ਟੀ ਵੀ ਤੂੰ ਸਾਂਭ ਕੇ ਬੈਠੀ ਨਾ, ਸੀ ਸੀ ਟੀ ਵੀ ਤੇਰਾ ਕੁਛ ਨਹੀਂ ਕਿਤੇ ਵੀ ਨਹੀਂ ਵਿਗਾੜਨ ਲੱਗਾ, ਸੀ ਸੀ ਟੀ ਵੀ ਅਸੀਂ ਚੁੱਕ ਲੈਣੇ ਸੀ। ਤੇ ਇਹਨਾਂ ਨੂੰ ਕਹਿ ਕੇ ਮੇਰੇ 'ਤੇ ਪ੍ਰੈਸ਼ਰ ਪਾ ਕੇ ਇਹਨਾਂ ਨੇ ਮੇਰੇ ਕੋਲੋਂ ਉੱਥੇ ਰਾਜੀਨਾਮਾ ਲਿਖਵਾਇਆ। ਲਿਖਵਾ ਕੇ ਬਾਅਦ 'ਚ ਫਿਰ ਹੱਸਦੇ ਸੀ ਕਿ ਕਹਿੰਦੇ ਵੇਖ ਲਿਆ ਬਸ ਛਿੱਤਰ ਵੀ ਮਾਰੇ ਤੇ ਰਾਜੀਨਾਮਾ ਵੀ ਕਰ ਲਿਆ। ਇਹਨਾਂ ਨੇ ਐਂ ਕਰਕੇ ਕੀਤਾ ਇਹਨਾਂ ਮੇਰੇ।
ਉਹਦੇ ਕੁਛ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ, ਉੱਥੇ ਕੋਈ ਪਰਿਵਾਰ ਰਹਿ ਰਿਹਾ ਹੈ, ਉਹਨਾਂ ਨੇ ਘਰ 'ਚ ਕੋਈ ਪਾਲਤੂ ਜਾਨਵਰ ਰੱਖੇ ਹੋਏ ਹੈ। ਇਨਫੈਕਟ ਉਹ ਬਾਰਾਂ ਪੰਦਰਾਂ ਦੀ ਗਿਣਤੀ 'ਚ ਹੈ। ਉਹਦੇ ਕਰਕੇ ਮਹੱਲੇ ਵਾਲੇ ਜਿਹੜੇ ਸੀਗੇ, ਰਹਿਣ ਵਾਲੇ ਸੀ, ਉਹ ਥੋੜ੍ਹਾ ਜਿਹਾ ਕਰਦੇ ਇਤਰਾਜ਼ ਕਰਦੇ ਉਸ ਗੱਲ ਤੇ। ਉਹ that's why ਉੱਥੇ ਉਹਨਾਂ ਦਾ ਝਗੜਾ ਹੋਇਆ ਸੀਗਾ, ਕੋਈ ਮੈਨ ਹੈਂਡਲਿੰਗ ਵੀ ਹੋਈ ਹੈ। ਦੋਵੇਂ ਪਾਰਟੀਆਂ ਥਾਣੇ ਆਈਆਂ ਸੀ, ਆਪਦਾ ਆਪਦਾ ਪੱਖ ਦੱਸਿਆ ਸੀ, ਪ੍ਰੀਵੈਂਟਿਵ ਐਕਸ਼ਨ ਵੀ ਲੈ ਰਹੇ ਸੀ ਉਹਨਾਂ ਤੇ, ਪਰ ਉਦੋਂ ਇਨ ਦੀ ਮੀਨ ਟਾਈਮ ਉਹਨਾਂ ਦੇ ਐਮੀਕੇਬਲੀ ਉਹਨਾਂ ਦੀ ਸੈਟਲਮੈਂਟ ਹੋ ਗਈ, ਕੰਪਰੋਮਾਈਜ਼ ਕਰਕੇ ਦੋਵੇਂ ਧਿਰਾਂ ਵਾਪਸ ਚਲ ਗਈਆਂ ਸੀ।
ਸਰ
ਧੱਕੇ ਵਾਲੀ ਤਾਂ ਗੱਲ ਨਹੀਂ ਉਹਦੇ 'ਚ ਜੀ, ਉਹਦੇ ਸਾਰੀ ਗੱਲ ਪੱਖ ਪ੍ਰਤੱਖ ਰੂਪ 'ਚ ਹੋਇਆ ਸਾਰਾ ਕੁਝ। ਦੋਵੇਂ ਪਾਰਟੀਆਂ ਹਾਜ਼ਰ ਸੀ, ਗਲੀ ਤੇ ਬਹੁਤ ਵਾਰੀ ਆਏ ਸੀ। ਉਹਨਾਂ ਨੇ ਵੀ ਇਸ ਗੱਲ ਨੂੰ ਸਗੋਂ ਕਿਹਾ ਸੀਗਾ ਵੀ ਆਹ ਘਰਾਂ ਘਰਾਂ ਰਿਹਾਇਸ਼ੀ ਇਲਾਕੇ ਵਿੱਚ ਐਡੇ ਕੁੱਤੇ ਰੱਖਣੇ ਮੁਨਾਸਬ ਨਹੀਂ ਹੈਗੇ।
ਸਰ, ਇੱਕ ਸੀਸੀਟੀਵੀ ਸੀਸੀਟੀਵੀ ਫੁਟੇਜ ਵੀ ਆ।
ਸਗੋਂ ਉਸ ਪਾਰਟੀ ਨੂੰ ਝਿੱਠਿਆ ਵੀ ਕੀਤਾ ਸੀਗਾ। ਦੇਖ ਲੈਂਦੇ ਕੀ ਹੈ ਉਹਦੇ 'ਚ, ਕਰ ਲੈਂਦੇ ਹਾਂ। ਉਹ ਇਨਫੈਕਟ ਉਹ ਦੂਜੀ ਧਿਰ ਦੱਸ ਰਹੀ ਸੀ ਵੀ ਸੱਟ ਵੱਜੀ ਹੈ ਸਾਡੇ, ਉਹ ਕਰ ਲੈਂਦੇ, ਚੈੱਕ ਕਰ ਲੈਂਦੇ, ਫੁਟੇਜ ਵੀ ਦੇਖ ਲੈਂਦੇ ਆ।
ਸਰ, ਇਹਨਾਂ ਕਹਿੰਦੇ ਬਾਹਰੋਂ ਮੁੰਡਿਆਂ ਮੰਗਾ ਕੇ ਜਿਹੜਾ ਇਹਨਾਂ ਤੇ ਅਟੈਕ ਕੀਤਾ ਗਿਆ।
ਉਹ ਇਹਨਾਂ ਨੇ ਮੰਗਾਈ ਸੀ ਆਪ ਜੀ, ਘਰ ਵਾਲੇ ਨੇ ਆਪ ਮੰਗਾਈ ਸੀ।
ਹੁਣ ਕੀ ਕਾਰਵਾਈ ਕੀਤੀ ਹੈ?
ਹਾਂਜੀ, ਕੰਪਰੋਮਾਈਜ਼ ਕਰਕੇ ਸੀ, ਦੋਵੇਂ ਧਿਰਾਂ ਚੱਲ ਗਈਆਂ ਸੀ। ਜੇਕਰ ਹੁਣ ਕੋਈ ਇਹਨੂੰ ਕੋਈ ਨਵੀਂ ਇਸ਼ੂ ਹੈਗਾ, ਉਹ ਦੇਖ ਲੈਂਦੇ ਕੀ ਹੈ।